ਅਸੀਂ ਜੀ ਇਹੋ ਵੇਖਿਆ ਵੀ ਇੱਕ ਵੱਜ ਕੇ ਤੇ ਵੀਹ ਮਿੰਟ ਤੇ ਵੀ ਬਹੁਤ ਖਰਾਕ ਹੋਇਆ ਤੇ ਇੱਥੇ ਨਾਰ ਨੂੰ ਅੱਗ ਲੱਗੀ ਆ। ਨਾਰ ਨੂੰ ਅੱਗ ਲੱਗੀ ਆ ਤੇ ਅਸੀਂ ਵੀ ਇਹ ਬੁਝਾਉਣ ਆਏ ਆ ਤੇ ਉਦੋਂ ਤੇ ਨਹੀਂ ਕੁਝ ਵੀ ਸਾਨੂੰ ਲੱਭਾ ਲੁੱਭਾ, ਤੇ ਮੁੜ ਕੇ ਅੱਜ ਦਿਨ ਚੜ੍ਹਦਿਆਂ ਫਿਰ ਉਹ ਘਰੋਂ ਵਿਹੜੇ ਚੋਂ ਸਾਨੂੰ ਆਪਣੇ ਚੋਂ ਲੱਭੀਆਂ ਕੈਂਕਰਾਂ। ਉਹ ਤੋਂ ਫਿਰ ਅਸੀਂ ਆਇਆਂ ਨੂੰ ਆ ਜ਼ਮੀਨ ਸਾਰੀ ਵੇਖੀ ਤੇ ਸ- ਉਹ ਉਹ ਕਿਤੇ ਕੋਈ ਕੁਹ ਪਿਆ, ਕਿਤੇ ਕਿਤੇ ਕੁਹ ਪਿਆ ਬੰਬ ਦਾ। ਉਹ ਫਿਰ ਆ ਸਾਡੇ ਉਹ ਡੇਰੇ ਵਾਲੇ ਉਹ ਵੀ ਆ ਗਏ ਹੋ ਗਏ ਤੇ ਸਾਰਿਆਂ ਨੇ ਫਿਰ ਵੇਖਿਆ ਤੇ ਉਹ ਆ ਸਾਰੇ ਆ ਸੱਤਾਂ ਅੱਠਾਂ ਕਿੱਲਿਆਂ ਦੇ ਵਿੱਚ ਜੀ ਇਹ ਖਿਲੜਿਆ ਵਾ ਟੁਕੜੇ ਖਿਲੜ।
ਹੁਣ ਫੌਜ ਪੁਲਿਸ ਆਈ ਹੈ?
ਹਾਂਜੀ, ਹੁਣ ਆਰਮੀ ਤੇ ਪੁਲਿਸ ਆਈ।
ਕਿੱਦਾਂ ਦਹਿਸ਼ਤ ਮ- ਆਵਾਜ਼ ਬਹੁਤ ਆਈ?
ਹਾਂਜੀ, ਆਵਾਜ਼ ਬਹੁਤ ਆਈ। ਹਾਂਜੀ, ਆਵਾਜ਼ ਤੇ ਆ ਕਮਰਿਆਂ ਕੰਧਾਂ ਕਾਂ ਹਿੱਲ ਗਈਆਂ ਨਾਲ ਹੀ।
ਕਿੱਦਾਂ ਦਾ ਮਾਹੌਲ ਪਿੰਡ ਦਾ?
ਹਾਂਜੀ, ਪਿੰਡ ਮਾਹੌਲ ਠੀਕ ਆ ਜੇ ਤੇ ਬੜਾ ਵਧੀਆ।
ਤੇ ਅਸੀਂ ਇਹੋ ਵੇਖਿਆ ਵੀ ਇੱਕ ਵੱਜ ਕੇ ਵੀਹ ਮਿੰਟ ਤੇ ਵੀ ਬੰਬ ਚੱਲਿਆ ਵਾ ਤੇ ਬਾਹਰ ਨਿਕਲੇ ਆ ਤੇ ਨਾਰ ਨੂੰ ਵੇਖਿਆ ਤੇ ਅੱਗ ਲੱਗੀ ਆ। ਉਹ ਅਸੀਂ ਫਿਰ ਉਸ ਵੇਲੇ ਬੁਝਾਤੀ ਆ। ਬੁਝਾਉਣ ਦੇ ਕਾਰਨ ਸਾਨੂੰ ਵੀ ਉਦੋਂ ਕੋਈ ਲੱਭਾ ਲੁੱਭਾ ਤੇ ਨਹੀਂ, ਹਨੇਰਾ ਤੇ ਬਹੁਤ ਜ਼ਿਆਦਾ ਸੀ, ਲਾਈਟਾਂ ਲੂਟਾਂ ਤੇ ਬੰਦ ਕਰਤੀਆਂ ਗਈਆਂ। ਤੇ ਮੁੜ ਕੇ ਆ ਵਾ ਵੀ ਅੱਗ ਉੱਗ ਜਦੋਂ ਬੁਝਾਈ ਤੇ ਫਿਰ ਸਵੇਰੇ ਗਏ, ਉਦੋਂ ਵੀ ਕੱਖ ਨਹੀਂ ਲੱਭਾ। ਫਿਰ ਜਦੋਂ ਛੇ ਕੁ ਵਜੇ ਗਏ ਤੇ ਫਿਰ ਆ ਕੈਂਕਰਾਂ ਕੁੰਕਰਾਂ ਵੀ ਬੰਬ ਦੀਆਂ ਲੱਭੀਆਂ ਤੇ ਉਹ ਤੋਂ ਪਤਾ ਲੱਗਾ ਵੀ ਬੰਬ ਵੀ ਠੀਕ ਚੱਲਿਆ।
ਹੁਣ ਹੁਣ ਪੁਲਿਸ ਫੋਰਸ ਆਈ?
ਹਾਂਜੀ ਹਾਂਜੀ, ਪਹਿਲਾਂ ਪੰਜਾਬ ਪੁਲਿਸ ਆਈ, ਫਿਰ ਆਰਮੀ ਆਈ ਆ।
ਪਤਾ ਹੀ ਸਰ।
ਅੱਜ ਪੰਧੇਰ ਵਿਖੇ ਜਿਹੜਾ ਇਹ ਇਨਸੀਡੈਂਟ ਹੋਇਆ ਹੈਗਾ ਪਾਕਿਸਤਾਨ ਵੱਲੋਂ, ਇਹ ਬੜਾ ਮੰਦਭਾਗਾ ਹੈ। ਮੈਂ ਜਦੋਂ ਗਿਆਰਾਂ ਸਾਲ ਦਾ ਸੀ, ਉਦੋਂ ਇਕਹੱਤਰ ਦੇ ਵਿੱਚ ਲੜਾਈ ਆਈ। ਅਸੀਂ ਗੁਰਦਾਸਪੁਰੀਏ ਬੜੇ ਤਗੜੇ ਹਾਂ, ਬੜੇ ਨਿਡਰ ਹਾਂ, ਸਾਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ। ਔਰ ਬਾਕੀ ਪਾਕਿਸਤਾਨ ਇੱਕ ਗੱਲ ਸਮਝ ਲੇ ਕਿ ਜਿਹੜਾ ਪੰਜਾਬ ਹੈਗਾ, ਉਹ ਪੰਜਾਬੀਅਤ ਹੈਗੀ ਆ, ਉਹ ਬੜੀ ਸਟਰੋਂਗ ਹੈਗੀ ਆ। ਅਸੀਂ ਹਰ ਤਰ੍ਹਾਂ ਸਰਕਾਰ ਮਾਨ ਦੇ ਨਾਲ ਖੜੇ ਆ। ਕਿਸੇ ਬਾਰਡਰ ਸਾਡਾ ਸਟਰੋਂਗ ਹੈਗਾ, ਹਰ ਤਰ੍ਹਾਂ ਅਸੀਂ ਲੋਕੀ ਸਾਰੇ ਇਕੱਠੇ ਆ ਔਰ ਡਟ ਕੇ ਹੀ ਪਾਕਿਸਤਾਨ ਦਾ ਮੁਕਾਬਲਾ ਕਰਾਂਗੇ।
ਜਿਹੜਾ ਰਾਤੀ ਜਿਹੜਾ ਕੀਤਾ, ਜਿਹੜਾ ਸਰਕਾਰ ਨੇ ਕੀਤਾ, ਵਧੀਆ ਕੀਤਾ?
ਜਿਹੜਾ ਸਰਕਾਰ ਨੇ ਜਿਹੜਾ ਕੰਮ ਕੀਤਾ ਵਧੀਆ ਕੀਤਾ, ਪਰ ਥੋੜਾ ਲੇਟ ਕੀਤਾ। ਇਹ ਹੀ ਪਹਿਲਾਂ ਸਰਕਾਰ ਕਰ ਦਿੰਦੀ, ਸੈਂਟਰ ਦੀ ਸਰਕਾਰ, ਤੇ ਇੰਨਾ ਇਨਸੀਡੈਂਟ ਸਾਡੇ ਪਹਿਲਗਾਮ ਨਹੀਂ ਸੀ ਹੋਣਾ। ਇਹਨਾਂ ਨੂੰ ਬੰਦਾ ਬਣਾਓ, ਇਹ ਬੰਦੇ ਦੇ ਪੁੱਤ ਬਣਾਓ, ਇਹ ਬਿਲਕੁਲ ਸੂਤ ਹੋ ਜਾਣਗੇ। ਔਰ ਡਟ ਕੇ ਅਸੀਂ ਸਾਰਿਆਂ ਦੇ ਨਾਲ ਆ, ਸਾਰਾ ਗੁਰਦਾਸਪੁਰ ਇਕੱਠਾ ਹੈਗਾ। ਅਸੀਂ ਬਾਰਡਰ ਤੇ ਅੱਗੇ ਵੀ ਦੋ ਲੜਾਈਆਂ ਲੜੀਆਂ ਨੇ, ਉੱਨੀ ਸੌ ਪੈਂਹਠ ਤੇ ਇਕਹੱਤਰ ਦੀ, ਹਮੇਸ਼ਾ ਅਸੀਂ ਜੰਗ ਜਿੱਤੀ ਆ। ਹੁਣ ਇਸ ਵਾਰੀ ਤੁਸੀਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਇਹ ਬੰਦੇ ਬਣ ਜਾਣ।
ਬਿਲਕੁਲ ਕੈਂਟ ਦੇ ਨਾਲ ਪੈਂਦਾ ਹੈ। ਮੈਂ ਸਮਝਦਾ ਵੀ ਇਹ ਕੈਂਟ ਨੂੰ ਟਾਰਗੇਟ ਕਰਨ ਲਈ ਜੋ ਇਹਨਾਂ ਕੀਤਾ ਕੀਤਾ। ਮੈਨੂੰ ਜਦੋਂ ਸਵੇਰੇ ਇਨਫੋਰਮੇਸ਼ਨ ਮਿਲੀ, ਮੈਂ ਇੱਥੇ ਪਿੰਡ ਵਿੱਚ ਆਇਆ, ਕਿਉਂਕਿ ਇਹ ਪਿੰਡ ਸਾਡਾ ਗੁਆਂਢ ਹੈ ਬਿਲਕੁਲ ਸਾਰਾ। ਔਰ ਜੋ ਪਾਕਿਸਤਾਨ ਵਾਲਿਆਂ ਨੇ ਜੋ ਇਹ ਕੀਤਾ ਹੈ ਟਾਰਗੇਟ ਕਰਨ ਲਈ, ਬਹੁਤ ਮਾੜਾ ਕੀਤਾ ਸਿਵਲੀਅਨ ਉੱਤੇ, ਜਿਹੜਾ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਵੱਖਰੀ ਗੱਲ ਹੈ ਵੀ ਇਹ ਖੇਤਾਂ 'ਚ ਡਿੱਗਿਆ। ਔਰ ਮੈਂ ਸਮਝਦਾ ਵੀ ਸਾਡਾ ਪੂਰਾ ਦੇਸ਼ ਆਪਣੀ ਆਰਮੀ ਦੀ ਸਪੋਰਟ ਦੇ ਵਿੱਚ ਖੜਾ ਹੈ ਔਰ ਮੈਂ ਸਮਝਦਾ ਵੀ ਸਾਨੂੰ ਪੂਰਾ ਸਖਤੀ ਨਾਲ ਇਹ ਪਾਕਿਸਤਾਨ ਨੂੰ ਜਿਹੜਾ ਇਹਦਾ ਸਬਕ ਸਿਖਾਉਣਾ ਚਾਹੀਦਾ ਹੈ।
ਫੈਸਲਾ ਹੀ ਸਰਕਾਰ ਦੇ ਨਾਲ ਆ ਤੇ ਸਲੂਟ ਕਰਨੇ ਆ ਆਰਮੀ ਨੂੰ। ਆਰਮੀ ਤੇ ਸਾਨੂੰ ਪ੍ਰਾਊਡ ਹੈ, ਮਤਲਬ ਜੋ ਵੀ ਕੀਤਾ ਇਹਨਾਂ ਨੇ ਆਤੰਕੀ ਹਮਲਿਆਂ, ਮਤਲਬ ਟਿਕਾਣਿਆਂ ਤੇ ਹਮਲਾ ਕੀਤਾ, ਕਿਤੇ ਸਿਵਲੀਅਨ ਤੇ ਨਹੀਂ ਕੀਤਾ। ਪਾਕਿਸਤਾਨ ਦੇ ਵਿੱਚ ਬਿਲਕੁਲ ਨੌ ਟਿਕਾਣੇ ਇਹਨਾਂ ਨੇ ਢਾਏ ਨੇ। ਬਹੁਤ ਸ਼ਲਾਘਾਯੋਗ ਕਦਮ ਆ ਸਾਡੀ ਆਰਮੀ ਦਾ। ਅਸੀਂ ਆਰਮੀ ਦੇ ਨਾਲ ਆ। ਬਾਕੀ ਸਾਡੇ ਪੰਜਾਬੀ ਜਿਹੜੇ ਆ, ਵੈਸੇ ਜਿੰਦਾ ਦਿਲ ਨੇ, ਇਹ ਕਿਸੇ ਤੋਂ ਡਰਦੇ ਨਹੀਂ ਹੈਗੇ। ਮਤਲਬ ਇਕਹੱਤਰ ਦੀ ਲੜਾਈ ਵੀ ਅਸੀਂ ਦੇਖੀ ਹੈ ਤੇ ਪੈਂਹਠ ਦੀ ਲੜਾਈ ਵੀ ਦੇਖੀ ਆ, ਉਹਦੇ ਵਿੱਚ ਵੀ ਪੰਜਾਬੀ ਨਹੀਂ ਹਿੱਲੇ। ਅਸੀਂ ਭਾਰਤ ਸਰਕਾਰ ਦੇ ਬਿਲਕੁਲ ਇਸ ਫੈਸਲੇ ਦੇ ਨਾਲ ਆ।
ਐਜ਼ ਆਫ now ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਅ, ਲੋਕਾਂ ਨੇ ਕਿਹਾ ਸੀ ਕਿ ਇੱਥੇ ਕੋਈ ਆਵਾਜ਼ ਅਵੂਜ਼ ਆਈ ਹੈ, ਤੇ ਇੱਥੇ ਅਸੀਂ ਵੀ ਆਏ ਹਾਂ, ਆਰਮੀ ਦੀ ਟੀਮ ਵੀ ਆਈ ਹੈ, ਅਸੀਂ ਸਰਚ ਕਰ ਰਹੇ ਹਾਂ ਜੀ। ਔਰ ਜ- ਲੋਕਾਂ ਨੂੰ ਕਿਸੇ ਤਰੀਕੇ ਦੀ ਪੈਨਿਕ ਲਈ ਲੋੜ ਨਹੀਂ ਹੈ। ਪੁਲਿਸ ਜਿਹੜੀ ਹੈਗੀ, ਪੁਲਿਸ ਐਂਡ ਸਿਕਿਉਰਿਟੀ ਫੋਰਸਸ, ਉਹ ਜਿਹੜੀ ਪੂਰੀ ਅਲਰਟ ਹੈ ਜੀ।
ਲੋਕਾਂ 'ਚ ਡਰ ਦਾ ਮਾਹੌਲ ਹੈ, ਕਹਿੰਦੇ ਜੀ ਬੰਬ ਫਟ ਗਿਆ, ਕੁਛ ਇਦਾਂ ਦਾ।
ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਤੁਸੀਂ ਰਿਲੈਕਸ ਰਹੋ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਗਰ ਉਹਨਾਂ ਨੂੰ ਕੋਈ ਚੀਜ਼, ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਦਿਖਦੀ ਹੈਗੀ ਜਾਂ ਤੋਂ ਉਹਦੇ ਰਿਗਾਰਡਿੰਗ ਇੱਕ ਇੱਕ ਦੋ ਜਿਹੜੇ ਸਾਡੇ ਹੈਲਪਲਾਈਨ ਹੈ।
ਸਰ, ਜਦੋਂ ਇੱਥੇ ਕੋਈ ਧਮਾਕੇ ਦੀ ਆਵਾਜ਼ ਸੁਣਾਈ ਤੇ ਰਾਤ ਲਾਈਟ ਬੰਦ ਹੋ ਗਈ।
ਤੇ ਐਜ਼ ਆਫ now ਤਾਂ ਵੀ ਆਰ ਚੈਕਿੰਗ ਕਿ ਬਈ ਇਹਦੇ ਚ ਕੀ ਹੈ।
ਜਿਹੜੇ ਅਵਸ਼ੇਸ਼ ਮਿਲੇ ਸਰ, ਕਾਹਦੇ ਹੋ ਸਕਦੇ ਹੋ?
ਜਦ ਦੇਖੋ ਜੀ, ਅਭੀ ਤੋਂ we are checking out without with
ਰਾਤ ਨੂੰ ਬਲੈਕ ਆਊਟ ਦੇ ਵੀ ਆਦੇਸ਼ ਹੈਗੇ ਨੇ।
sir, ਵੈਸੇ ਮਾਹੌਲ ਮਾਹੌਲ ਠੀਕ ਆ, ਬਾਰਡਰ ਬੂਡਰ ਸਰ?
ਨਹੀਂ ਨਹੀਂ, ਆਲ ਆਲ ਵੈਲ ਜੀ। ਪੈਨ ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ। ਬਿਲਕੁਲ ਅ, ਇੱਕਦਮ ਸ- ਜਿਹੜੀ ਅ, Punjab Police and other security agencies, they are alert and ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਜੀ।
ਰਾਤ ਨੂੰ ਬਲੈਕ ਆਊਟ ਦਾ ਹੈਗਾ ਜੀ, ਕੀ ਅਪੀਲ
ਬਲੈਕ ਆਊਟ ਕੋ ਲੇਕਰ ਕਿਆ ਲੈ
ਤੇ ਦੇਖੋ ਜੀ,
ਕਰੋਗੇ?
ਕੇ?
ਉਹਦੇ ਉਹਦੇ ਤੋਂ ਜਿਹੜੇ ਹੈ, ਉਹਦੇ ਤੇ ਸੰਬੰਧ ਤੇ ਡੀਸੀ ਸਾਹਿਬ ਵੱਲੋਂ ਜਿਹੜੇ ਇੰਸਟਰਕਸ਼ਨ ਹੈ ਜਾਰੀ ਕੀਤੇ, ਉਹਨੂੰ ਇੰਪਲੀਮੈਂਟ।